ਸਤਨਾਮ, ਸੱਚ, ਸੱਚਾ, ਸੱਚਾ ਪੁਰਖ, ਸਤਨਾਮ, ਸੱਚ ਦਾ ਨਾਮ, ਸੱਚ ਦਾ ਪਸਾਰਾ, ਟਰੂਥ। ਤੇ ਉਹਦੇ ਤੇ ਅਟੱਲ ਜ਼ੋਰ ਦਿੱਤਾ ਬਾਬਾ ਨਾਨਕ ਜੀ ਨੇ, ਗੁਰੂ ਨਾਨਕ ਦੇਵ ਜੀ ਮਹਾਰਾਜ ਨੇ। ਤੇ ਉਹਦਾ ਜਿਹੜਾ ਸ਼ਾਸਨ ਹੁੰਦਾ, ਇੱਕ ਪ੍ਰਸ਼ਾਸਨ ਹੁੰਦਾ। ਉਹ ਸ਼ਾਸਨ ਉੱਤੋਂ ਜਿਹੜਾ ਚੱਲਿਆ ਆ ਰਿਹਾ ਨੇਚਰ ਦਾ, ਪ੍ਰਸ਼ਾਸਨ ਜਿਹੜੇ ਮਨੁੱਖ ਨੇ ਉਹ ਆਪਣੇ ਅਧੀਨ ਫਿਰ ਆਪਣਾ ਆਪਣਾ ਬਣਾ ਲੈਂਦੇ ਨੇ। ਕੋਈ ਕੰਟਰੀ ਆ ਜਾਂ ਕਿਤੇ ਝੂਠ ਦਾ ਪ੍ਰਸ਼ਾਸਨ ਹੁੰਦਾ, ਕਿਤੇ ਸੱਚ ਦਾ ਪ੍ਰਸ਼ਾਸਨ ਹੁੰਦਾ। ਜਿਹੜਾ ਸਤਨਾਮ ਆ, ਜਿੱਥੇ ਕਿਤੇ ਮਨੁੱਖੀ ਅਧਿਕਾਰਾਂ ਦੀ ਕਦਰ ਤੇ ਆਜ਼ਾਦੀ ਦੀ ਗੱਲ ਹੁੰਦੀ ਹੈ, ਉਹ ਪ੍ਰਸ਼ਾਸਨ ਹੁੰਦਾ, ਜਿੱਥੇ ਹਰ ਇੱਕ ਦੇ ਹੱਕ ਤੇ ਹਕੂਕ ਦੀ ਰੱਖਿਆ ਕੀਤੀ ਜਾਂਦੀ ਹੈ, ਉਹਨਾਂ ਦਾ ਪਾਲਣ ਕੀਤਾ ਜਾਂਦਾ। ਜਿੱਥੇ ਕਿਸੇ ਨੂੰ ਮਾੜਾ ਮੋਟਾ ਝਟਕਾ ਵੀ ਲੱਗਦਾ, ਸਰਕਾਰ ਜਾਂ ਉੱਥੋਂ ਦੇ ਜਿਹੜੇ ਅਫਸਰਾਨ ਹੁੰਦੇ ਨੇ, ਉਹ ਜਿਹੜੇ ਉਸ ਬੰਦੇ ਤੱਕ ਪਹੁੰਚ ਕਰਦੇ ਨੇ ਤੇ ਉਸ ਦੇ ਅਧਿਕਾਰਾਂ ਦੀ ਰੱਖਿਆ ਕਰਦੇ ਨੇ, ਉਸ ਨੂੰ ਸਿਕਿਉਰਿਟੀ ਦਿੰਦੇ ਨੇ ਤੇ ਉਸ ਨੂੰ ਬਚਾਉਂਦੇ ਨੇ, ਬਚਾਉਣ ਦੀ ਕੋਸ਼ਿਸ਼ ਕਰਦੇ ਨੇ, ਭਾਵੇਂ ਕਿ ਉਹ ਬਹੁਤ ਜ਼ਿਆਦਾ ਗਰੀਬ ਹੋਵੇ, ਭਾਵੇਂ ਬਹੁਤ ਜ਼ਿਆਦਾ ਅਮੀਰ ਹੋਵੇ। ਇਹ ਉਹ ਪ੍ਰਸ਼ਾਸਨ ਜਿਹੜਾ ਹੁੰਦਾ, ਉਹ ਸਹੀ ਪ੍ਰਸ਼ਾਸਨ ਹੁੰਦਾ ਸਤਨਾਮ ਦੇ ਅਧੀਨ। ਤੇ ਇਸ ਨੂੰ ਧਾਰਮਿਕਤਾ ਤੇ ਇਲਾਹੀ ਗੁਣਾਂ ਦੇ ਵਿੱਚ ਢਾਲਦਾ ਸਿਸਟਮ ਨੂੰ ਸਤਨਾਮ ਹੈ ਜਿਹੜਾ। ਧਰਮ, ਮਜ਼ਹਬ, ਸੱਚ, ਇਹ ਚੀਜ਼ਾਂ ਆਪਸ ਦੇ ਵਿੱਚ ਜੁੜੀਆਂ ਹੋਈਆਂ ਨੇ। ਜਿੱਥੇ ਕਹਿੰਦੇ ਧਰਮ ਦਾ ਰਾਜ ਆ, ਜਿੱਥੇ ਸੱਚ ਦਾ ਰਾਜ ਆ, ਉਹਨੂੰ ਹੀ ਧਰਮ ਕਹਿ ਦਿੰਦੇ ਆ। ਜਿੱਥੇ ਸੱਚ ਦਾ ਰਾਜ ਆ, ਮਨੁੱਖੀ ਅਧਿਕਾਰਾਂ ਦੀ ਪਾਲਣਾ ਹੁੰਦੀ ਆ, ਸਤਿਕਾਰ ਹੁੰਦਾ, ਉਹ ਸੱਚ ਦਾ ਰਾਜ ਹੁੰਦਾ। ਤੇ ਉਹਦੇ 'ਚ ਇਹ ਉਹਨੂੰ ਢਾਲਦਾ, ਇਲਾਹੀ ਗੁਣਾਂ ਦੇ ਨਾਲ ਢਾਲਦਾ। ਜਿਹੜੇ ਇਲਾਹੀ ਰੱਬੀ ਗੁਣ ਹੁੰਦੇ ਨੇ, ਜਿਹੜੇ ਕੁਦਰਤ ਦੇ, ਮਨੁੱਖੀ ਅਧਿਕਾਰਾਂ ਦੇ, ਉਹਨਾਂ ਦੇ ਵਿੱਚ ਪਰਿਵਰਤਿਤ ਕਰ ਦਿੰਦਾ, ਉਹਨਾਂ ਦੇ ਨਾਲ ਮਿਲਾ ਦਿੰਦਾ ਉਹਨਾਂ ਨੂੰ। ਸੋ ਇਹ ਕਦੇ ਵੀ ਡਰ ਜਾਂ ਪੱਖਪਾਤ 'ਚ ਨਹੀਂ ਆਉਂਦਾ ਹੈਗਾ ਕਦੇ। ਉਹ ਜਿਹੜਾ ਪ੍ਰਸ਼ਾਸਨ ਹੁੰਦਾ ਇੱਦਾਂ, ਜਿਹੜਾ ਸਤਨਾਮ ਦੇ ਅਧੀਨ ਚੱਲਦਾ, ਉਹ ਨਾ ਡਰਦਾ ਕਿਸੇ ਤੋਂ, ਨਾ ਕਿਸੇ ਨੂੰ ਡਰਾਉਂਦਾ। ਤੇ ਉਹ ਆਪਣੇ ਆਪ ਦੇ ਵਿੱਚ ਸੰਪੂਰਨ ਹੁੰਦਾ, ਆਪਣੇ ਆਪ ਦੇ ਵਿੱਚ ਸੱਚ ਹੁੰਦਾ, ਟਰੂਥਫੁਲਨੈਸ ਹੁੰਦੀ ਹੈ ਉਹਦੇ 'ਚ। ਸੋ ਇਹਦੇ 'ਚ ਸਾਨੂੰ ਲੀਡਰਸ਼ਿਪ ਤੇ ਜਿਹੜਾ ਸਿਟੀਜ਼ਨਸ਼ਿਪ, ਜਿਹੜੇ ਜਿੰਨੇ ਵੀ ਸਿਟੀਜ਼ਨ ਹੁੰਦੇ ਨੇ, ਉਹਨਾਂ ਤੇ ਉੱਚਾ ਪੱਧਰ ਜਿਹੜਾ ਹੈ, ਲਾਈਫ ਸਟਾਈਲ ਆ ਜਿਹੜਾ, ਸੱਚਾ ਸਾਦਾ ਜੀਵਨ ਤੇ ਆਮ ਕੁਦਰਤੀ ਜੀਵਨ, ਉਹਦੇ 'ਚ ਸਾਨੂੰ ਮਜ਼ਬੂਤੀ ਬਖਸ਼ਦਾ, ਉਹਦੇ ਵੱਲ ਸਾਨੂੰ ਵਧਾਉਂਦਾ ਕਿ ਇਹ ਜੀਵਨ ਕਿ ਜੇ ਤੁਸੀਂ ਇਸ ਤਰ੍ਹਾਂ ਵਿਚਰੋਗੇ, ਵਰਤ ਵਿਹਾਰ ਕਰੋਗੇ, ਸਤਨਾਮ ਦੇ ਨਾਲ ਚੱਲੋਗੇ, ਟਰੂਥਫੁਲਨੈਸ ਦੇ ਨਾਲ ਰਹੋਗੇ, ਤੁਸੀਂ ਉਸ ਦੇ ਜਿਹੜੇ ਸਿਧਾਂਤ ਨੇ ਉਹਨਾਂ ਨੂੰ ਮੰਨੋਗੇ, ਤਾਂ ਫਿਰ ਪ੍ਰਸ਼ਾਸਨ ਹੈ ਜਿਹੜਾ, ਸ਼ਾਸਨ ਦਾ ਪ੍ਰਸ਼ਾਸਨ ਅੱਗੇ, ਉਹ ਤੁਹਾਡੀ ਰੱਖਿਆ ਕਰੂਗਾ।